ਸਾਰ ਰੇਲਾਂ ਦੀਆਂ ਪਟੜੀਆਂ ਤੇ ਪਹੁੰਚ ਗਏ ਕਿਸਾਨ, ਕਿਉਂਕਿ ਅੱਜ ਦੇ ਦਿਨ ਯਾਨੀ ਸੱਤ ਮਈ ਵਾਲੇ ਦਿਨ ਕਿਸਾਨਾਂ ਦੇ ਵੱਲੋਂ ਰੇਲਾਂ ਰੋਕਣ ਦਾ ਵੱਡਾ ਐਲਾਨ ਕੀਤਾ ਗਿਆ। ਬੀਤੇ ਕੱਲ ਤੁਸੀਂ ਤਸਵੀਰਾਂ ਦੇਖੀਆਂ, ਸ਼ੰਭੂ ਥਾਣੇ ਦੇ ਬਾਹਰ ਕਿਸਾਨ ਪਹੁੰਚ ਰਹੇ ਸੀ, ਪਰ ਕਿਸਾਨਾਂ ਨੂੰ ਰਸਤੇ ਦੇ ਵਿੱਚ ਹੀ ਰੋਕ ਲਿਆ, ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ, ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਕਿਸਾਨਾਂ ਨੂੰ। ਵੱਡੀ ਗਿਣਤੀ ਦੇ ਵਿੱਚ ਕਿਸਾਨ ਕਾਫਲੇ ਬਣਾ ਕੇ ਸ਼ੰਭੂ ਥਾਣੇ ਦੇ ਬਾਹਰ ਪਹੁੰਚ ਰਹੇ ਸੀ। ਸ਼ੰਭੂ ਥਾਣੇ ਦੇ ਬਾਹਰ ਕਿਉਂ ਧਰਨਾ ਲਾਉਣ ਜਾ ਰਹੇ ਸੀ ਕਿਸਾਨ? ਕਿਉਂਕਿ ਕਿਸਾਨ ਆਗੂ ਬਲਵੰਤ ਸਿੰਘ ਬਹਿਰਾਮਕੇ ਦੇ ਉੱਤੇ ਤਸ਼ੱਦਦ ਕੀਤਾ ਗਿਆ ਸੀ ਸ਼ੰਭੂ ਥਾਣੇ ਦੇ ਐਸਐਚਓ ਹਰਪ੍ਰੀਤ ਸਿੰਘ ਨੇ, ਜਿਸ ਦੇ ਉੱਤੇ ਇਲਜ਼ਾਮ ਲੱਗੇ ਨੇ। ਤਾਂ ਹੁਣ ਕਿਸਾਨ ਕਹਿ ਰਹੇ ਨੇ ਕਿ ਸ਼ੰਭੂ ਥਾਣੇ ਦੇ ਮੁਲਾਜ਼ਮਾਂ ਦੇ ਅੱਖਾਂ ਸਾਹਮਣੇ ਸਾਡੀਆਂ ਟਰਾਲੀਆਂ ਚੋਰੀ ਹੋਈਆਂ, ਸਾਡਾ ਸਮਾਨ ਚੋਰੀ ਹੋਇਆ, ਕਿਉਂਕਿ ਤੇਰਾਂ ਮਹੀਨੇ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਧਰਨਾ ਲਗਾ ਕੇ ਬੈਠੇ ਸੀ, ਪੰਜਾਬ ਦੀ ਹੱਦ ਦੇ ਵਿੱਚ ਬੈਠੇ ਸੀ, ਪਰ ਪੰਜਾਬ ਦੀ ਪੁਲਿਸ ਨੇ ਰਾਖੀ ਕੀ ਕਰਨੀ ਸੀ, ਕਿਸਾਨਾਂ ਦੀਆਂ ਟਰਾਲੀਆਂ, ਕਿਸਾਨਾਂ ਦਾ ਸਮਾਨ ਉਹਨਾਂ ਦੀਆਂ ਅੱਖਾਂ ਸਾਹਮਣੇ ਚੋਰੀ ਕਰਵਾਇਆ, ਇਹ ਇਲਜ਼ਾਮ ਲਗਾਏ ਗਏ ਨੇ। ਜਿਸ ਦੇ ਚੱਲਦਿਆਂ ਕਿਸਾਨਾਂ ਨੇ ਸ਼ੰਭੂ ਥਾਣੇ ਦੇ ਬਾਹਰ ਧਰਨਾ ਲਾਇਆ ਸੀ। ਉੱਥੇ ਤਾਂ ਥਾਣੇ ਦੇ ਬਾਹਰ ਧਰਨਾ ਲਾਉਣ ਨਹੀਂ ਦਿੱਤਾ ਗਿਆ, ਤਾਂ ਅੱਜ ਰੇਲਾਂ ਰੋਕੀਆਂ ਜਾ ਰਹੀਆਂ ਨੇ। ਰੇਲਾਂ ਰੋਕਣ ਨੂੰ ਲੈ ਕੇ ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪਹਿਲਾਂ ਹੀ ਵੱਡਾ ਬਿਆਨ ਆ ਚੁੱਕਿਆ ਕਿ ਜੇਕਰ ਕੋਈ ਰੇਲਾਂ ਰੋਕੀਆਂ, ਜੇਕਰ ਸੜਕਾਂ ਰੋਕੀਆਂ, ਜੇਕਰ ਕਿਸੇ ਨੂੰ ਤੰਗ ਕੀਤਾ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪਰ ਦੂਜੇ ਪਾਸੇ ਕਿਸਾਨ ਤਿਆਰ ਬਰ ਤਿਆਰ ਨੇ, ਕਹਿੰਦੇ ਅਸੀਂ ਕਾਨੂੰਨੀ ਕਾਰਵਾਈਆਂ ਤੋਂ ਡਰਨ ਵਾਲੇ ਨਹੀਂ ਆ, ਪਹਿਲਾਂ ਵੀ ਜੇਲ੍ਹਾਂ 'ਚ ਗਏ ਸੀ, ਹੁਣ ਫੇਰ ਜੇਲ੍ਹਾਂ ਦੇ ਵਿੱਚ ਚਲੇ ਜਾਵਾਂਗੇ। ਬੀਤੇ ਕੱਲ ਹੀ ਜਿਹੜੀ ਆ ਕਿਸਾਨ ਆਗੂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਸੀ, ਇੱਕ ਵਾਰ ਤੁਹਾਨੂੰ ਉਹ ਜਾਣਕਾਰੀ ਸੁਣਾਉਂਦੇ ਆ। ਰੇਲ ਦੀ ਪਟੜੀ ਦੇ ਉੱਤੇ ਪਹੁੰਚ ਕੇ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਸੀ। ਇਸ ਤੋਂ ਪਹਿਲਾਂ ਸਰਬਣ ਸਿੰਘ ਪੰਧੇਰ ਦੇ ਵੱਲੋਂ ਵੀ ਐਲਾਨ ਕੀਤਾ ਸੀ ਤੇ ਅੱਜ ਤੜਕਸਾਰ ਕਿਸਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਕਿਰਤੀਆਂ ਕਾਮਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਇਹਨਾਂ ਟਰੈਕਾਂ ਦੇ ਉੱਤੇ ਧਰਨੇ ਲਗਾ ਕੇ ਬੈਠਣਾ ਕੋਈ ਸ਼ੌਂਕ ਨਹੀਂ, ਮਜਬੂਰੀ ਆ। ਜਦੋਂ ਸਾਡੀਆਂ ਪੁਰਖਿਆਂ ਦੀਆਂ ਜ਼ਮੀਨਾਂ ਦੇ ਉੱਤੇ ਨਜਾਇਜ਼ ਕਬਜ਼ੇ, ਧੱਕੇ ਨਾਲ ਕਬਜ਼ੇ ਜਿਹੜੇ ਪੰਜਾਬ ਸਰਕਾਰ ਕਰ ਰਹੀ ਹੈ ਤੇ ਡਾਂਗਾਂ ਦੇ ਨਾਲ ਨਵਾਜਿਆ ਜਾ ਰਿਹਾ ਵਾ, ਮਾਵਾਂ ਭੈਣਾਂ ਦੀਆਂ ਚੁੰਨੀਆਂ ਧੋਈਆਂ ਜਾ ਰਹੀਆਂ ਵਾ ਔਰ ਕਿਸਾਨਾਂ ਨੂੰ ਫੜ ਫੜ ਕੇ ਜੇਲ੍ਹੀਂ ਡੱਕਿਆ ਜਾ ਰਿਹਾ ਵਾ, ਕੀ ਘਰ ਬਹਿ ਜਾਈਏ? ਘਰ ਬਹਿ ਕੇ ਕੁੱਟ ਖਾਈ ਜਾਈਏ? ਪੰਜਾਬ ਵਾਸੀਓ, ਕਦੀ ਵੀ ਤੁਹਾਨੂੰ ਸਮੇਂ ਨੇ ਮਾਫ ਨਹੀਂ ਕਰਨਾ ਜੇ ਅੱਜ ਪੁਰਖਿਆਂ ਦੀਆਂ ਜ਼ਮੀਨਾਂ ਬਚਾਉਣ ਵਾਸਤੇ ਨਾ ਲੜੇ ਤੇ। ਬਾਕੀ ਰਹੀ ਗੱਲ ਭਗਵੰਤ ਮਾਨ ਜੀ ਦੀ, ਮੁੱਖ ਮੰਤਰੀ ਪੰਜਾਬ ਦਾ ਆਮ ਘਰ ਚੋਂ ਬਣ ਕੇ ਅੱਜ ਜਿਹੜੇ ਵਹਿਣ ਵਹਿ ਗਿਆ ਵਾ, ਇੰਨਾ ਡਿਪਰੈਸ਼ਨ ਦੇ ਵਿੱਚ ਪੰਜਾਬ ਪੁਲਿਸ ਵਾ, ਕਿਉਂਕਿ ਮਾਸਟਰ ਕੁੱਟਣ ਲਈ ਉਹਨਾਂ ਦੀ ਡਿਊਟੀ, ਡਾਕਟਰ ਕੁੱਟਣ ਲਈ ਉਹਨਾਂ ਦੀ ਡਿਊਟੀ, ਮਜ਼ਦੂਰ ਕੁੱਟਣ ਦੀ ਉਹਨਾਂ ਦੀ ਡਿਊਟੀ, ਕਿਸਾਨ ਕੁੱਟਣ ਦੀ ਉਹਨਾਂ ਦੀ ਡਿਊਟੀ। ਆਖਰਕਾਰ ਹੈ ਤਾਂ ਉਹਨਾਂ ਪਰਿਵਾਰਾਂ ਦੇ ਵਿੱਚੋਂ ਨਾ, ਉਹਨਾਂ ਦੇ ਵਿੱਚੋਂ ਕਈ ਮੁਲਾਜ਼ਮ ਜਦੋਂ ਮਿਲਦੇ ਆ ਤੇ ਉਹ ਕਹਿੰਦੇ ਕਈ ਕਈ ਵਾਰ ਸੁਖਵਿੰਦਰ ਸਿੰਘ ਖੁਦਕਸ਼ੀ ਕਰਨ ਨੂੰ ਜੀ ਕਰਦਾ, ਨੌਕਰੀ ਛੱਡ ਕੇ ਭੱਜਣ ਨੂੰ ਜੀ ਕਰਦਾ। ਕਿਤੇ ਨਵਾਂ ਦੌਰ ਨਾ ਭਗਵੰਤ ਮਾਨ ਜੀ ਸ਼ੁਰੂ ਕਰਵਾ ਲਿਓ, ਇੰਨੀ ਸਾਡੀ ਪੰਜਾਬ ਦੀ ਮਾਨਯੋਗ ਫੋਰਸ ਉਹ ਦਹਿਸ਼ਤ ਦੇ ਵਿੱਚ ਨਾ ਚਲੀ ਜਾਵੇ, ਉਹ ਜਿਹੜੀ ਆ ਡਿਪਰੈਸ਼ਨ ਦੇ ਵਿੱਚ ਨਾ ਚਲੀ ਜਾਵੇ। ਸੋ ਇਹਦੇ ਤੇ ਜੇ ਤੁਸੀਂ ਕਹਿੰਦੇ ਜੇ ਧਰਨੇ ਲਾਉਣੇ ਜਿਹੜੇ ਆ ਉਹ ਨਹੀਂ ਚਾਹੀਦੇ, ਬੈਠ ਕੇ ਹੱਲ ਨਿਕਲਦਾ, ਤੇ ਤੁਹਾਨੂੰ ਕਿਹਨੇ ਕਿਹਾ ਵੀ ਬੈਠ ਕੇ ਹੱਲ ਨਾ ਕੱਢੋ? ਆਪਣੇ ਆਕਾਵਾਂ ਨੂੰ, ਮੋਦੀ ਜੀ ਤੇ ਅਮਿਤ ਜੀ ਨੂੰ ਅੱਜ ਕਹੋ ਇਹਨਾਂ ਮਸਲਿਆਂ ਦਾ ਹੱਲ ਕਢਵਾ ਦਿਓ। ਕਿਉਂ ਧੱਕੇ ਦੇ ਨਾਲ ਭਾਰਤ ਮਾਲਾ ਪ੍ਰੋਜੈਕਟ ਥੱਲੇ ਜ਼ਮੀਨਾਂ ਲੈਂਦੀਆਂ ਜਾ ਰਹੀਆਂ, ਜਦੋਂ ਜ਼ਮੀਨਾਂ ਦੇਣ ਨੂੰ ਕਿਸਾਨ ਤਿਆਰ ਨਹੀਂ? ਪਰ ਫਿਰ ਵੀ ਜੇ ਜ਼ਮੀਨਾਂ ਲੈਣੀਆਂ ਤੇ ਫਿਰ ਉਹਦਾ ਮੁਆਵਜ਼ਾ ਤੇ ਚਾਰ ਗੁਣਾ ਬਜ਼ਾਰੀ ਰੇਟ ਤੇ ਪੰਜਾਹ ਪਰਸੈਂਟ ਉਜਾੜਾ ਭੱਤਾ ਦੋ ਹਜ਼ਾਰ ਤੇਰਾਂ ਐਕਟ ਨਾਲ ਕਾਨੂੰਨਨ ਬਣਦਾ ਵਾ। ਉਹਦੇ ਤੇ ਤੁਸੀਂ ਜੋ ਕੁਝ ਵਰਤਾਰਾ ਵਰਤਾ ਰਹੇ ਜੀ ਪਿਛਲਿਆਂ ਦਿਨਾਂ ਦੇ ਵਿੱਚ ਤਰਨਤਾਰਨ, ਅੰਮ੍ਰਿਤਸਰ ਔਰ ਗੁਰਦਾਸਪੁਰ ਦੇ ਵਿੱਚ ਜੋ ਟਹਿਰ ਕਹਿਰ ਢਾਇਆ ਵਾ, ਇਹਦਾ ਜਵਾਬ ਦੇਣ ਵਾਸਤੇ ਕੱਲ ਨੂੰ ਰੇਲਵੇ ਟਰੈਕਾਂ ਦੇ ਉੱਤੇ ਚੜਾਂਗੇ। ਜਿਹੜਾ ਵੀ ਤੁਹਾਡਾ ਜ਼ਬਰ ਹੋਇਆ ਉਹਨੂੰ ਸਬਰ ਦੇ ਨਾਲ ਝੱਲਾਂਗੇ। ਤੁਸੀਂ ਜੇਲ੍ਹਾਂ ਦੇ ਬੂਹੇ ਖੋਲ੍ਹ ਲਓ, ਤੁਸੀਂ ਡਾਂਗਾਂ ਨਾਲ ਨਵਾਜ ਲਓ, ਤੁਸੀਂ ਜਿਹੜਾ ਜ਼ਬਰ ਕਰਨਾ ਉਹ ਕਰ ਲਿਓ, ਪਰਚੇ ਪੁਰਚੇ ਕਰਨੇ ਜੋ ਕਰਕੇ ਢਿੱਡ ਭਰ ਲਿਓ, ਪਰ ਪੰਜਾਬ ਨੂੰ ਬਚਾਉਣ ਵਾਸਤੇ, ਕਿਰਤੀ ਕਾਮੇ ਨੂੰ ਬਚਾਉਣ ਵਾਸਤੇ, ਫਸਲ ਤੇ ਨਸਲ ਦੀ ਰਾਖੀ ਕਰਨ ਵਾਸਤੇ ਤੇ ਪੁਰਖਿਆਂ ਦੀ ਜ਼ਮੀਨ ਬਚਾਉਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਕਿਰਤੀਆਂ ਕਾਮਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਇਹਨਾਂ ਟਰੈਕਾਂ ਦੇ ਉੱਤੇ ਧਰਨੇ ਲਗਾ ਕੇ ਬੈਠਣਾ ਕੋਈ ਸ਼ੌਂਕ ਨਹੀਂ, ਮਜਬੂਰੀ ਆ। ਜਦੋਂ ਸਾਡੀਆਂ ਪੁਰਖਿਆਂ ਦੀਆਂ ਜ਼ਮੀਨਾਂ ਦੇ ਉੱਤੇ ਨਜਾਇਜ਼ ਕਬਜ਼ੇ, ਧੱਕੇ ਨਾਲ ਕਬਜ਼ੇ ਜਿਹੜੇ ਪੰਜਾਬ ਸਰਕਾਰ ਕਰ ਰਹੀ ਹੈ ਤੇ ਡਾਂਗਾਂ ਦੇ ਨਾਲ ਨਵਾਜਿਆ ਜਾ ਰਿਹਾ ਵਾ, ਮਾਵਾਂ ਭੈਣਾਂ ਦੀਆਂ ਚੁੰਨੀਆਂ ਧੋਈਆਂ ਜਾ ਰਹੀਆਂ ਵਾ ਔਰ ਕਿਸਾਨਾਂ ਨੂੰ ਫੜ ਫੜ ਕੇ ਜੇਲ੍ਹੀਂ ਡੱਕਿਆ ਜਾ ਰਿਹਾ ਵਾ, ਕੀ ਘਰ ਬਹਿ ਜਾਈਏ, ਘਰ ਬਹਿ ਕੇ ਕੁੱਟ ਖਾਈ ਜਾਈਏ? ਪੰਜਾਬ ਵਾਸੀਓ, ਕਦੀ ਵੀ ਤੁਹਾਨੂੰ ਸਮੇਂ ਨੇ ਮਾਫ ਨਹੀਂ ਕਰਨਾ ਜੇ ਅੱਜ ਪੁਰਖਿਆਂ ਦੀਆਂ ਜ਼ਮੀਨਾਂ ਬਚਾਉਣ ਵਾਸਤੇ ਨਾ ਲੜੇ ਤੇ। ਬਾਕੀ ਰਹੀ ਗੱਲ ਭਗਵੰਤ ਮਾਨ ਜੀ ਦੀ, ਮੁੱਖ ਮੰਤਰੀ ਪੰਜਾਬ ਦਾ ਆਮ ਘਰ ਚੋਂ ਬਣ ਕੇ ਅੱਜ ਜਿਹੜੇ ਵਹਿਣ ਵਹਿ ਗਿਆ ਵਾ, ਇੰਨਾ ਡਿਪਰੈਸ਼ਨ ਦੇ ਵਿੱਚ ਪੰਜਾਬ ਪੁਲਿਸ ਵਾ, ਕਿਉਂਕਿ ਮਾਸਟਰ ਕੁੱਟਣ ਲਈ ਉਹਨਾਂ ਦੀ ਡਿਊਟੀ, ਡਾਕਟਰ ਕੁੱਟਣ ਲਈ ਉਹਨਾਂ ਦੀ ਡਿਊਟੀ, ਮਜ਼ਦੂਰ ਕੁੱਟਣ ਦੀ ਉਹਨਾਂ ਦੀ ਡਿਊਟੀ, ਕਿਸਾਨ ਕੁੱਟਣ ਦੀ ਉਹਨਾਂ ਦੀ ਡਿਊਟੀ। ਆਖਰਕਾਰ ਹੈ ਤਾਂ ਉਹਨਾਂ ਪਰਿਵਾਰਾਂ ਦੇ ਵਿੱਚੋਂ ਨਾ, ਉਹਨਾਂ ਦੇ ਵਿੱਚੋਂ ਕਈ ਮੁਲਾਜ਼ਮ ਜਦੋਂ ਮਿਲਦੇ ਆ ਤੇ ਉਹ ਕਹਿੰਦੇ ਕਈ ਕਈ ਵਾਰ ਸੁਖਵਿੰਦਰ ਸਿੰਘ ਖੁਦਕਸ਼ੀ ਕਰਨ ਨੂੰ ਜੀ ਕਰਦਾ, ਨੌਕਰੀ ਛੱਡ ਕੇ ਭੱਜਣ ਨੂੰ ਜੀ ਕਰਦਾ। ਕਿਤੇ ਨਵਾਂ ਦੌਰ ਨਾ ਭਗਵੰਤ ਮਾਨ ਜੀ ਸ਼ੁਰੂ ਕਰਵਾ ਲਿਓ, ਇੰਨੀ ਸਾਡੀ ਪੰਜਾਬ ਦੀ ਮਾਨਯੋਗ ਫੋਰਸ ਉਹ ਦਹਿਸ਼ਤ ਦੇ ਵਿੱਚ ਨਾ ਚਲੀ ਜਾਵੇ, ਉਹ ਜਿਹੜੀ ਆ ਡਿਪਰੈਸ਼ਨ ਦੇ ਵਿੱਚ ਨਾ ਚਲੀ ਜਾਵੇ। ਸੋ ਇਹਦੇ ਤੇ ਜੇ ਤੁਸੀਂ ਕਹਿੰਦੇ ਜੇ ਧਰਨੇ ਲਾਉਣੇ ਜਿਹੜੇ ਆ ਉਹ ਨਹੀਂ ਚਾਹੀਦੇ, ਬੈਠ ਕੇ ਹੱਲ ਨਿਕਲਦਾ, ਤੇ ਤੁਹਾਨੂੰ ਕਿਹਨੇ ਕਿਹਾ ਵੀ ਬੈਠ ਕੇ ਹੱਲ ਨਾ ਕੱਢੋ? ਆਪਣੇ ਆਕਾਵਾਂ ਨੂੰ, ਮੋਦੀ ਜੀ ਤੇ ਅਮਿਤ ਜੀ ਨੂੰ ਅੱਜ ਕਹੋ ਇਹਨਾਂ ਮਸਲਿਆਂ ਦਾ ਹੱਲ ਕਢਵਾ ਦਿਓ। ਕਿਉਂ ਧੱਕੇ ਦੇ ਨਾਲ ਭਾਰਤ ਮਾਲਾ ਪ੍ਰੋਜੈਕਟ ਥੱਲੇ ਜ਼ਮੀਨਾਂ ਲੈਂਦੀਆਂ ਜਾ ਰਹੀਆਂ, ਜਦੋਂ ਜ਼ਮੀਨਾਂ ਦੇਣ ਨੂੰ ਕਿਸਾਨ ਤਿਆਰ ਨਹੀਂ? ਪਰ ਫਿਰ ਵੀ ਜੇ ਜ਼ਮੀਨਾਂ ਲੈਣੀਆਂ ਤੇ ਫਿਰ ਉਹਦਾ ਮੁਆਵਜ਼ਾ ਤੇ ਚਾਰ ਗੁਣਾ ਬਜ਼ਾਰੀ ਰੇਟ ਤੇ ਪੰਜਾਹ ਪਰਸੈਂਟ ਉਜਾੜਾ ਭੱਤਾ ਦੋ ਹਜ਼ਾਰ ਤੇਰਾਂ ਐਕਟ ਨਾਲ ਕਾਨੂੰਨਨ ਬਣਦਾ ਵਾ। ਉਹਦੇ ਤੇ ਤੁਸੀਂ ਜੋ ਕੁਝ ਵਰਤਾਰਾ ਵਰਤਾ ਰਹੇ ਜੀ ਪਿਛਲਿਆਂ ਦਿਨਾਂ ਦੇ ਵਿੱਚ ਤਰਨਤਾਰਨ, ਅੰਮ੍ਰਿਤਸਰ ਔਰ ਗੁਰਦਾਸਪੁਰ ਦੇ ਵਿੱਚ ਜੋ ਟਹਿਰ ਕਹਿਰ ਢਾਇਆ ਵਾ, ਇਹਦਾ ਜਵਾਬ ਦੇਣ ਵਾਸਤੇ ਕੱਲ ਨੂੰ ਰੇਲਵੇ ਟਰੈਕਾਂ ਦੇ ਉੱਤੇ ਚੜਾਂਗੇ। ਜਿਹੜਾ ਵੀ ਤੁਹਾਡਾ ਜ਼ਬਰ ਹੋਇਆ ਉਹਨੂੰ ਸਬਰ ਦੇ ਨਾਲ ਝੱਲਾਂਗੇ। ਤੁਸੀਂ ਜੇਲ੍ਹਾਂ ਦੇ ਬੂਹੇ ਖੋਲ੍ਹ ਲਓ, ਤੁਸੀਂ ਡਾਂਗਾਂ ਨਾਲ ਨਵਾਜ ਲਓ, ਤੁਸੀਂ ਜਿਹੜਾ ਜ਼ਬਰ ਕਰਨਾ ਉਹ ਕਰ ਲਿਓ, ਪਰਚੇ ਪੁਰਚੇ ਕਰਨੇ ਜੋ ਕਰਕੇ ਢਿੱਡ ਭਰ ਲਿਓ, ਪਰ ਪੰਜਾਬ ਨੂੰ ਬਚਾਉਣ ਵਾਸਤੇ, ਕਿਰਤੀ ਕਾਮੇ ਨੂੰ ਬਚਾਉਣ ਵਾਸਤੇ, ਫਸਲ ਤੇ ਨਸਲ ਦੀ ਰਾਖੀ ਕਰਨ ਵਾਸਤੇ ਤੇ ਪੁਰਖਿਆਂ ਦੀ ਜ਼ਮੀਨ ਬਚਾਉਣ ਵਾਸਤੇ ਹਰ ਹਾਲ ਦੇ
ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਸੀ। ਤਾਂ ਅੱਜ ਤੜਕਸਾਰ ਕਿਸਾਨ ਰੇਲਾਂ ਦੀਆਂ ਪਟੜੀਆਂ ਦੇ ਉੱਤੇ ਪਹੁੰਚ ਗਏ, ਰੇਲਾਂ ਜਾਮ ਕੀਤੀਆਂ ਜਾਣਗੀਆਂ। ਤਾਂ ਲਗਾਤਾਰ ਕਿਸਾਨ ਕਦੇ ਸੜਕਾਂ ਦੇ ਉੱਤੇ ਬੈਠਦੇ ਨੇ, ਕਦੇ ਰੇਲਾਂ ਦੀਆਂ ਪਟੜੀਆਂ ਦੇ ਉੱਤੇ ਬੈਠਦੇ ਨੇ, ਪਰ ਕਿਸਾਨ ਇਹ ਗੱਲ ਕਹਿੰਦੇ ਨੇ ਕਿ ਸਾਨੂੰ ਸ਼ੌਂਕ ਨਹੀਂ ਆ, ਸਾਡੀਆਂ ਇਹ ਮਜਬੂਰੀਆਂ ਨੇ, ਇਹ ਮਜਬੂਰੀਆਂ ਸਰਕਾਰ ਸਾਡੇ ਹੱਕ ਨਹੀਂ ਦਿੰਦੀ, ਇਸ ਕਰਕੇ ਸਾਡੀਆਂ ਮਜਬੂਰੀਆਂ ਬਣ ਚੁੱਕੀਆਂ ਨੇ। ਸਾਡਾ ਦਿਲ ਨਹੀਂ ਕਰਦਾ ਘਰ-ਬਾਰ ਛੱਡਣ ਨੂੰ, ਸਾਡਾ ਦਿਲ ਨਹੀਂ ਕਰਦਾ ਖੇਤ-ਬਾਰ ਛੱਡਣ ਨੂੰ, ਸਾਡਾ ਦਿਲ ਨਹੀਂ ਕਰਦਾ ਜੋ ਖੇਤਾਂ ਦੇ ਵਿੱਚ ਟਰੈਕਟਰ ਚੱਲਦੇ ਨੇ ਉਹ ਸੜਕਾਂ ਦੇ ਉੱਤੇ ਲਿਆ ਕੇ ਖੜਾ ਦਈਏ। ਸਾਡੀਆਂ ਤਾਂ ਮਜਬੂਰੀਆਂ ਬਣ ਚੁੱਕੀਆਂ ਨੇ, ਸਾਨੂੰ ਹੁਣ ਹੱਕ ਲੈਣ ਦੇ ਲਈ ਹੋਰ ਕੋਈ ਰਸਤਾ ਨਹੀਂ ਲੱਭਦਾ, ਇਸੇ ਕਰਕੇ ਇਹ ਰਸਤਾ ਇਖਤਿਆਰ ਕੀਤਾ, ਕਿਸਾਨ ਇਹ ਗੱਲ ਕਹਿੰਦੇ ਨੇ। ਤਾਂ ਹੁਣ ਖੈਰ ਰੇਲਾਂ ਰੋਕੀਆਂ ਜਾਣਗੀਆਂ, ਇਸ ਦਾ ਅਸਰ ਕਿੰਨਾ ਕੁ ਪੈਂਦਾ ਕੇਂਦਰ ਤੇ ਪੰਜਾਬ ਦੀ ਸਰਕਾਰ ਦੇ ਉੱਤੇ? ਕੀ ਕੇਂਦਰ ਤੇ ਪੰਜਾਬ ਦੀ ਸਰਕਾਰ ਇਸ ਰੇਲਾਂ ਰੋਕਣ ਦੇ ਐਲਾਨ ਤੋਂ ਬਾਅਦ ਰੇਲਾਂ ਰੋਕਣ ਵਾਲੇ, ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਸੀ। ਤਾਂ ਅੱਜ ਤੜਕਸਾਰ ਕਿਸਾਨ ਰੇਲਾਂ ਦੀਆਂ ਪਟੜੀਆਂ ਦੇ ਉੱਤੇ ਪਹੁੰਚ ਗਏ, ਰੇਲਾਂ ਜਾਮ ਕੀਤੀਆਂ ਜਾਣਗੀਆਂ। ਤਾਂ ਲਗਾਤਾਰ ਕਿਸਾਨ ਕਦੇ ਸੜਕਾਂ ਦੇ ਉੱਤੇ ਬੈਠਦੇ ਨੇ, ਕਦੇ ਰੇਲਾਂ ਦੀਆਂ ਪਟੜੀਆਂ ਦੇ ਉੱਤੇ ਬੈਠਦੇ ਨੇ, ਪਰ ਕਿਸਾਨ ਇਹ ਗੱਲ ਕਹਿੰਦੇ ਨੇ ਕਿ ਸਾਨੂੰ ਸ਼ੌਂਕ ਨਹੀਂ ਆ, ਸਾਡੀਆਂ ਇਹ ਮਜਬੂਰੀਆਂ ਨੇ, ਇਹ ਮਜਬੂਰੀਆਂ ਸਰਕਾਰ ਸਾਡੇ ਹੱਕ ਨਹੀਂ ਦਿੰਦੀ, ਇਸ ਕਰਕੇ ਸਾਡੀਆਂ ਮਜਬੂਰੀਆਂ ਬਣ ਚੁੱਕੀਆਂ ਨੇ। ਸਾਡਾ ਦਿਲ ਨਹੀਂ ਕਰਦਾ ਘਰ-ਬਾਰ ਛੱਡਣ ਨੂੰ, ਸਾਡਾ ਦਿਲ ਨਹੀਂ ਕਰਦਾ ਖੇਤ-ਬਾਰ ਛੱਡਣ ਨੂੰ, ਸਾਡਾ ਦਿਲ ਨਹੀਂ ਕਰਦਾ ਜੋ ਖੇਤਾਂ ਦੇ ਵਿੱਚ ਟਰੈਕਟਰ ਚੱਲਦੇ ਨੇ ਉਹ ਸੜਕਾਂ ਦੇ ਉੱਤੇ ਲਿਆ ਕੇ ਖੜਾ ਦਈਏ। ਸਾਡੀਆਂ ਤਾਂ ਮਜਬੂਰੀਆਂ ਬਣ ਚੁੱਕੀਆਂ ਨੇ, ਸਾਨੂੰ ਹੁਣ ਹੱਕ ਲੈਣ ਦੇ ਲਈ ਹੋਰ ਕੋਈ ਰਸਤਾ ਨਹੀਂ ਲੱਭਦਾ, ਇਸੇ ਕਰਕੇ ਇਹ ਰਸਤਾ ਇਖਤਿਆਰ ਕੀਤਾ, ਕਿਸਾਨ ਇਹ ਗੱਲ ਕਹਿੰਦੇ ਨੇ। ਤਾਂ ਹੁਣ ਖੈਰ ਰੇਲਾਂ ਰੋਕੀਆਂ ਜਾਣਗੀਆਂ, ਇਸ ਦਾ ਅਸਰ ਕਿੰਨਾ ਕੁ ਪੈਂਦਾ ਕੇਂਦਰ ਤੇ ਪੰਜਾਬ ਦੀ ਸਰਕਾਰ ਦੇ ਉੱਤੇ? ਕੀ ਕੇਂਦਰ ਤੇ ਪੰਜਾਬ ਦੀ ਸਰਕਾਰ ਇਸ ਰੇਲਾਂ ਰੋਕਣ ਦੇ ਐਲਾਨ ਤੋਂ ਬਾਅਦ ਰੇਲਾਂ ਰੋਕਣ ਵਾਲੇ ਪ੍ਰੋਗਰਾਮ ਤੋਂ